ਪੰਜਾਬ ਸਰਕਾਰ ਨੇ ਤਕਰੀਬਨ 10,000 ਏਕੜ ਜ਼ਮੀਨ ਐਕਵਾਇਰ ਕੀਤੀ ਹੈ ਤੇ ਉਹਦੇ ਤਹਿਤ 2000 ਏਕੜ ਗਿੱਦੜਬਾਹਾ ਪਾਵਰ ਪਲਾਂਟ ਵਾਸਤੇ ਵੀ ਉਹਨਾਂ ਨੇ ਅਕਵਾਇਰ ਕਰਨੀ ਹੈ। ਪਿੱਛੇ ਜੇ ਉਹਦੀ ਕੀਮਤ ਜਿਹੜੀ ਹੈ, ਜਿਹੜੀ ਪ੍ਰਾਈਸ ਫਿਕਸੇਸ਼ਨ ਕਮੇਟੀ ਹੈ, ਉਹਨੇ ਉਹਦੀ ਕੀਮਤ 15 ਲੱਖ ਤੇ ਰੱਖੀ ਹੈ। 2000 ਏਕੜ ਜ਼ਮੀਨ ਅਕਵਾਇਰ ਕਰਨੀ ਹੈ, ਉਹ ਮੇਰੇ ਹਲਕੇ ਦੇ ਪਿੰਡ ਹੈ। ਜਿਹੜੀ ਕਮੇਟੀ ਬਣੀ, ਪ੍ਰਾਈਸ ਫਿਕਸੇਸ਼ਨ ਕਮੇਟੀ, ਉਹਦੇ ਵਿੱਚ ਇਲਾਕੇ ਦੇ ਐਮਐਲਏ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਹਾਲਾਂਕਿ ਕਮੇਟੀ ਦੇ ਵਿੱਚ ਇਲਾਕੇ ਦਾ ਐਮਐਲਏ, ਐਮਪੀ, ਸਰਪੰਚ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸ਼ਾਮਲ ਹੁੰਦੀ ਹੈ। ਤੇ 15 ਲੱਖ ਜਿਹੜੀ ਹੈ, ਪੰਜਾਬ ਦੇ ਕਿਸੇ ਗੋਸ਼ੇ ਜਾਂ ਖਿੱਤੇ 'ਚ 15 ਲੱਖ ਦੀ ਤੁਹਾਨੂੰ ਜ਼ਮੀਨ ਨਹੀਂ ਮਿਲਦੀ। ਮੈਂ ਸਰਕਾਰ ਨੂੰ APPEAL ਕਰਾਂਗਾ ਕਿ ਇਹਨੂੰ ਵਧਾ ਕੇ ਘੱਟੋ ਘੱਟ ਜਿਹੜੀ ਹੈ ਉਹ 35 ਲੱਖ ਕਰ ਦਿੱਤੀ ਜਾਵੇ, ਕਿਉਂਕਿ ਅੱਜ ਤੋਂ 1.5 ਸਾਲ ਪਹਿਲਾਂ ਸਿਰਫ 8-10 ਕਿਲੋਮੀਟਰ ਤੇ ਸੈਂਟਰਲ ਯੂਨੀਵਰਸਿਟੀ ਬਠਿੰਡਾ ਵਾਸਤੇ ਉਹਨਾਂ ਨੇ ਜਿਹੜੀ ਜ਼ਮੀਨ ਖਰੀਦੀ ਸੀ, ਉਹਦੇ 30 ਲੱਖ ਰੁਪਏ ਦਿੱਤਾ ਅੱਜ ਤੋਂ 1.5 ਸਾਲ ਪਹਿਲਾਂ। 1.5 ਸਾਲ ਦੇ ਵਕਫੇ 'ਚ ਕੀਮਤ ਹੋਰ ਵੱਧ ਗਈ ਹੈ, ਤੋਂ 35 ਲੱਖ ਤੋਂ ਘੱਟ ਜਿਹੜੀ ਹੈ ਸਾਨੂੰ ਜਿਹੜੀ ਕੀਮਤ ਹੈ ਉਹ ਨਾਮਨਜ਼ੂਰ ਹੈ। ਤੇ ਸਰਕਾਰ ਨੂੰ ਇਹ APPEAL ਹੈ ਕਿ ਇਹ ਕੀਤਾ ਜਾਵੇ। ਬਲਕਿ ਕਿਉਂਕਿ ਮੈਂ ਉਹਨਾਂ ਦਾ ਨੁਮਾਇੰਦਾ ਹਾਂ, ਉਹਨਾਂ ਨੇ ਮੈਨੂੰ ਹਦਾਇਤ ਕੀਤੀ ਹੈ। ਪਿਛਲੇ ਮਹੀਨੇ ਤੋਂ ਉਹ ਉੱਥੇ ਸਾਰੇ ਹੜਤਾਲ ਤੇ ਬੈਠੇ ਆ ਪਿੰਡਾਂ ਦੇ ਲੋਕ, ਜਿਹੜੇ ਲੋਕਾਂ ਨੂੰ ਉਜਾੜਿਆ ਜਾ ਰਿਹਾ ਹੈ। ਤੇ ਜੇ ਸਰਕਾਰ ਨੇ ਇਹਦੇ ਕੋਈ ਫੈਸਲਾ ਨਾ ਕੀਤਾ ਤਾਂ ਮਜਬੂਰਨ ਸਾਨੂੰ ਉੱਥੇ ਪ੍ਰੋਟੈਸਟ, ਡੈਮੋਨਸਟ੍ਰੇਸ਼ਨ ਵਗੈਰਾ ਉਹ ਬਹੁਤ ਵੱਡੇ ਪੱਧਰ ਤੇ ਸਾਨੂੰ ਕਰਨੀਆਂ ਪੈਣੀਆਂ। ਪਰ ਮੈਨੂੰ ਉਮੀਦ ਹੈ ਕਿ ਸਰਕਾਰ ਇਹ ਮੰਨ ਜਾਏਗੀ। ਕੋਈ ਪੰਜਾਬ ਸਰਕਾਰ ਦਾ ਇਹਦੇ 'ਚ ਨੁਕਸਾਨ ਨਹੀਂ ਹੈ, ਕਿਉਂਕਿ ਇਹਨਾਂ ਨੇ ਐਨਟੀਪੀਸੀ ਨੂੰ ਇਹ ਪਾਵਰ ਪ੍ਰੋਜੈਕਟ ਬਣਾਉਣ ਵਾਸਤੇ ਦੇਣਾ ਹੈ। ਇਹ ਜਿਹੜੀ ਲੈਂਡ ਕਾਸਟ ਹੈ, ਜ਼ਮੀਨ ਦੀ ਕੀਮਤ ਹੈ, ਇਹ 1% ਵੀ ਨਹੀਂ ਹੈ। ਜਿੰਨੇ ਦਾ ਪ੍ਰੋਜੈਕਟ ਬਣਨਾ, 1% ਵੀ ਨਹੀਂ ਹੈ। ਗਵਰਨਮੈਂਟ ਨੇ ਤਾਂ ਸਿਰਫ ਖਰੀਦ ਕੇ ਦੇਣੀ ਹੈ, ਗਵਰਨਮੈਂਟ ਦਾ ਕੋਈ ਨੁਕਸਾਨ ਨਹੀਂ ਹੈ। ਗਵਰਨਮੈਂਟ ਨੂੰ APPEAL ਹੈ ਕਿ ਇਹਦੀ ਕੰਪਨਸੇਸ਼ਨ, ਮੁਆਵਜ਼ਾ ਜਿਹੜਾ ਵਧਾਇਆ।